ਦੇਖੋ ਮਿੱਤਰੋ, ਇੱਕ ਇੰਜਨ ਨੂੰ ਬੰਨਣ ਵਾਸਤੇ 1.5 ਕਰੋੜ ਰੁਪਏ ਲੱਗ ਗਿਆ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ।
10 ਸਾਲ ਪਹਿਲੇ ਇਹਨਾਂ ਦਾ ਇਹਦੇ ਨਾਲ ਦਾ ਇੰਜਨ ਕੀਤਾ ਸੀ।
ਨਦੀਮ ਸਾਹਿਬ, ਇਹ ਇੰਜਨ ਕਰਨ ਤੇ ਕਿੰਨਾ ਖਰਚਾ ਆ ਜਾਂਦਾ ਵਾ?
ਆਹ ਵੱਡੇ ਇੰਜਨ, ਇਹਨਾਂ ਤੇ ਬਹੁਤ ਜ਼ਿਆਦਾ ਪੈਸੇ ਲੱਗਦੇ, ਬੜੇ ਪੈਸੇ ਲੱਗਦੇ ਆ। ਬੜੇ ਆਰਾਮ ਨਾਲ ਅਗਰ ਕਰੈਂਕ ਵਗੈਰਾ ਸਹੀ ਵੀ ਹੋਏ ਨਾ, ਕਰੈਂਕ ਬਲਾਕ ਸਹੀ ਹੋਏ, ਫੇਰ ਵੀ 1.5 ਕਰੋੜ ਲੱਗ ਜਾਂਦਾ।
ਤੇ 1.5 ਕਰੋੜ ਰੁਪਈਆ ਇੱਕ ਇੰਜਨ ਕਰਨ ਦਾ?
ਇੰਜਨ ਕਰਨ, ਹਾਂ, ਅਗਰ ਕਰੈਂਕ ਸਹੀ ਹੋਏ। ਅਗਰ ਕਰੈਂਕ ਤੁਹਾਨੂੰ ਨਵੀਂ ਪਾਣੀ ਪਏ ਤੇ ਫਿਰ ਤੇ 2 ਕਰੋੜ ਕਿਤੇ ਨਹੀਂ ਗਿਆ।
ਵਾਹ ਜੀ ਵਾਹ। ਅੱਛਾ, ਇਹਦੇ ਤੁਸੀਂ ਦੱਸ ਰਹੇ ਕਿ ਚੈਨਾਂ ਚੂਨਾਂ ਦੇ ਕਨੇ ਦੇ
ਆ? ਦੱਸੋ, ਮੈਂ ਤੇ ਤੁਹਾਨੂੰ ਅੱਗੇ ਦੱਸ ਰਿਹਾ ਸੀ ਨਾ 10 ਲੱਖ, ਆ 11.5 ਲੱਖ ਰੁਪਏ ਦੀ ਜੈਨ ਕਿੱਟ ਐ ਇਹਦੀ।
ਆ ਜਿਹੜੇ ਗੱਤੇ ਗੁੱਤੇ ਵਿੱਚ
ਐਰੇ ਜਿਹੜੇ ਗੱਤੇ ਦੇ ਜੈਨ ਤੇ ਸੀਲਾਂ ਤੇ ਰਬੜ ਦੇ ਰਿੰਗ। ਅੱਛਾ। 11.5 ਲੱਖ ਰੁਪਏ ਦੀ।
11 ਲੱਖ ਦੇ ਭਾਈ ਜੈਨ ਹੀ ਜੈਨ ਜੇ ਤੇ 1.5 1.5 ਕਰੋੜ ਰੁਪਈਆ ਲੱਗ ਜਾਂਦਾ ਜੇ ਇੰਜਨ ਕਰਨ ਤੇ। ਤੇ ਨਦੀਮ ਸਾਹਿਬ, ਅੱਲਾ ਖੈਰ ਕਰੇ। ਨਦੀਮ ਸਾਹਿਬ, ਅਜੇ ਤੱਕ ਤੁਸੀਂ ਕਿੰਨੇ ਕੁ ਵੱਡੇ ਇੰਜਨ ਕੀਤੇ ਨੇ?
ਯਾਰ, ਕੋਈ ਗਿਣੇ ਨਹੀਂ ਕਰੇ, ਬੇਬਹਾ ਈ ਕੀਤੇ ਆ।
ਅੱਛਾ ਜੀ।
ਕਾਫੀ ਸਾਰੇ ਹੀ ਮਾਸ਼ਾਅੱਲਾ ਕੀਤੇ ਆ। ਹਾਂ। ਲੇਕਿਨ ਆਹ ਸ਼ੁਕਰ ਹੈ ਅੱਲਾ ਦਾ, ਲੋਕਾਂ ਦੇ ਅਸੀਂ ਤੇ ਮਜ਼ਦੂਰੀ ਕਰਨੀ ਹੁੰਦੀ ਹੈ, ਸਮਾਨ ਲਿਆ ਦਿੰਦੇ, ਅਸੀਂ ਫਿੱਟ ਕਰ ਦਿੰਦੇ।
ਗੁੱਡ ਹੋ ਗਿਆ। ਅੱਛਾ।